ਵਿੱਚ ਬੰਦ ਕਰ ਦਿੱਤਾ। ਹੁਣ ਪੰਜ ਸਿੱਖਾਂ ਸਮੇਤ ਗੁਰੂ ਜੀ ਕੈਦ ਵਿੱਚ ਨੇ, ਉੱਥੋਂ ਨਿਕਲੇ ਕਿਵੇਂ ਆ? ਜਿਹੜੇ ਦੋ ਸਿੱਖ ਕਿਵੇਂ ਨਿਕਲੇ ਨੇ? ਜਿਹੜੀ ਜੇਬ ਨਿਸ਼ਾਨ ਔਰੰਗਜ਼ੇਬ ਦੀ ਲੜਕੀ ਸੀ, ਉਹ ਇਤਿਹਾਸ ਨੂੰ ਪੜ੍ਹੀ ਸੀ, ਉਹਦੀ ਧਾਰਮਿਕ ਖਿਆਲ ਸਨ। ਉਹਨੇ ਧਿਆਨ ਮਾਰਿਆ, ਇਹ ਮੇਰਾ ਜਿਹੜਾ ਪਿਤਾ ਹੈ, ਇਹ ਤਾਂ ਕਮਾਦ ਲੱਗ ਗਿਆ। ਗੁਰੂ ਨਾਨਕ ਨੇ ਤਾਂ ਸਾਨੂੰ ਰਾਜ ਭਾਗ ਬਖਸ਼ਿਸ਼ ਕੀਤਾ। ਗੁਰੂ ਨਾਨਕ ਜੀ ਉਹਨਾਂ ਦੇ ਵੱਡੇ ਤਿਵਰ ਲੰਗ ਨੂੰ ਮਿਲੇ ਸਨ। ਉਹ ਤਿਵਰ ਲੰਗ ਇਹਨਾਂ ਦਾ ਵੱਡਾ ਵਡੇਰਾ ਸੀ ਕਾਬਲ ਦੇ ਵਿੱਚ। ਉਹਨੇ ਗੁਰੂ ਨਾਨਕ ਸਾਹਿਬ ਦੀ ਸੇਵਾ ਕੀਤੀ, ਹੋਲਾਂ ਛਕਾਈਆਂ ਸਨ ਛੋਲਿਆਂ ਦੀਆਂ। ਤੇ ਗੁਰੂ ਨਾਨਕ ਜੀ ਖੁਸ਼ ਹੋ ਗਏ। ਇੱਕ ਬੱਕਰੀਆਂ ਚਾਰਨ ਵਾਲਾ ਜਾਲੀ ਸੀ, ਕਿੰਨੀ ਸੇਵਾ ਦੀ ਮਹਾਨਤਾ ਹੈ। ਤੇ ਗੁਰੂ ਜੀ ਸੇਵਾ ਤੇ ਖੁਸ਼ ਹੋ ਗਏ, ਸੱਤ ਬਾਦਸ਼ਾਹੀਆਂ ਹਿੰਦੁਸਤਾਨ ਦੀਆਂ ਦੇ ਦਿੱਤੀਆਂ। ਉਹਦਾ ਪੁੱਤਰ ਜਿਹੜਾ ਬਾਬਰ ਸੀ, ਫੌਜਾਂ ਵਿੱਚ ਭਰਤੀ ਹੋਇਆ। ਤਾਂ ਕੋਈ ਐਸਾ ਸਮਾਂ ਆਇਆ, ਉਹਦੀ ਵੱਧਦੀ ਗਈ ਅਹੁਦਾ, ਉਹ ਜਰਨੈਲ ਬਣ ਗਿਆ। ਜਰਨੈਲ ਤੋਂ ਉੱਥੋਂ ਦਾ ਰਾਜਾ ਹੀ ਬਣ ਗਿਆ। ਤਾਂ ਗੁਰਮੁਖ ਪਿਆਰਿਓ, ਫਿਰ ਬਾਬਰ ਨੇ ਹਿੰਦੁਸਤਾਨ ਤੇ ਚੜ੍ਹਾਈ ਕਰ ਦਿੱਤੀ। ਬਾਬਰ ਨੇ ਆਣ ਕੇ ਹਿੰਦੁਸਤਾਨ ਤੇ ਕਬਜ਼ਾ ਕੀਤਾ। ਜਿੱਥੇ ਬਾਣੀ ਵਿੱਚ ਹੁੰਦਾ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਜਾਨ ਦਾਨ ਵੇ ਲਾਲੋ। ਹਿੰਦੁਸਤਾਨ ਤੋਂ ਉਹ ਬਾਬਰ ਦਾ ਜਿਹੜਾ ਸੀ ਪੁੱਤਰ, ਉਹ ਹਮਾਯੂੰ ਹੋਇਆ, ਹਮਾਯੂੰ ਦਾ ਅਕਬਰ ਹੋਇਆ, ਅਕਬਰ ਦਾ ਜਿਹੜਾ ਪੁੱਤਰ ਸੀ ਉਹ ਜਹਾਂਗੀਰ ਹੋਇਆ, ਜਹਾਂਗੀਰ ਦਾ ਸ਼ਾਹਜਹਾਨ ਹੋਇਆ, ਸ਼ਾਹਜਹਾਨ ਦਾ ਪੁੱਤਰ ਔਰੰਗਜ਼ੇਬ ਸੀ। ਹੁਣ ਉਹ ਲੜਕੀ ਸਾਰੇ ਇਤਿਹਾਸ ਨੂੰ ਪੜ੍ਹੀ ਸੀ, ਉਹ ਕਹਿਣ ਲੱਗੀ, ਬੜਾ ਇਹਨੇ ਕਹਿਰ ਕੀਤਾ ਹੈ। ਪਰ ਜਿਨ੍ਹਾਂ ਸਾਨੂੰ ਸਭ ਕੁਝ ਬਖਸ਼ਿਆ, ਉਹਨਾਂ ਦੇ ਉੱਤੇ ਇਹਨੇ ਤੇਗ ਚੱਕ ਲਈ ਹੈ, ਉਹਨਾਂ ਨੂੰ ਇਹਨੇ ਕੈਦ ਕਰ ਲਿਆ। ਫੇਰ ਉਹਨੇ ਕਿਹਾ, ਮੇਰੇ ਦਾਦੇ ਨੂੰ ਵੀ ਇਹਨੇ ਮਾਰਿਆ, ਮੇਰੀ ਦਾਦੀ ਵੀ ਇਹਨੇ ਮਾਰੀ, ਮੇਰਾ ਤਾਇਆ ਵੀ ਇਹਨੇ ਮਾਰਿਆ, ਸਾਰੇ ਪਰਿਵਾਰ ਨੂੰ ਮਾਰ ਕੇ ਜੋਰਾ ਜਬਰੀ ਤਖਤ ਤੇ ਬੈਠਾ ਹੈ, ਬੜਾ ਪਾਪੀ ਹੈ। ਉਹਨੇ ਗੁਪਤ ਚਿੱਠੀ ਲਿਖ ਦਿੱਤੀ ਦਰੋਗੇ ਨੂੰ, ਜਿਹੜਾ ਅਬਦੁੱਲਾ ਖਾਂ ਜੇਲ੍ਹ ਦਾ ਮਾਲਕ ਸੀ, ਉਹ ਜੇਲ੍ਹਦਾਰ ਸੀ, ਕਿ ਤੂੰ ਗੁਰੂਆਂ ਦੀ ਸੇਵਾ ਕਰਨੀ ਹੈ, ਇਹਨਾਂ ਤੇ ਅਤਿਆਚਾਰ ਨਹੀਂ ਕਰਨਾ।
ਫਿਰ ਉਸ ਜੇਲ੍ਹ ਦੇ ਵਿੱਚ ਜਦੋਂ ਚਿੱਠੀ ਗਈ, ਉਹ ਦਰੋਗਾ ਜਿਹੜਾ ਗੁਰੂ ਦੀ ਸੇਵਾ ਕਰਨ ਲੱਗਾ, ਕੋਈ ਢਿੱਲ ਹੋਈ। ਗੁਰੂ ਜੀ ਨੇ ਇਹ ਵਿਚਾਰ ਕੀਤੀ ਕਿ ਦਸ਼ਮੇਸ਼ ਜੀ ਨਾਲ ਸਾਥ ਚਾਹੀਦਾ। ਭਾਈ ਜੈਤਾ ਜਿਹੜਾ ਹੈ, ਇਹ ਬੜਾ ਬਲੀ ਹੈ, ਬੜਾ ਯੋਧਾ ਹੈ, ਸਾਡੀ ਕਿਰਿਆ ਨੂੰ ਵੀ ਸੰਭਾਲਣਾ ਹੈ, ਇਹਨੂੰ ਜੇਲ੍ਹ ਵਿੱਚ ਨਹੀਂ ਰਹਿਣ ਦੇਣਾ ਤੇ ਸਦਾਨੰਦ ਨੂੰ ਵੀ ਜੇਲ੍ਹ ਵਿੱਚੋਂ ਬਾਹਰ ਕੱਢਣਾ ਹੈ। ਉਹਨਾਂ ਨੇ ਦੋ ਸਿੱਖ ਸਦਾਨੰਦ ਤੇ ਭਾਈ ਜੈਤਾ ਜੀ ਜੇਲ੍ਹ ਵਿੱਚੋਂ ਫਰਾਰ ਕਰ ਦਿੱਤੇ। ਜਦੋਂ ਜੇਲ੍ਹ ਵਿੱਚੋਂ ਫਰਾਰ ਹੋਏ, ਔਰੰਗਜ਼ੇਬ ਨੂੰ ਜਦੋਂ ਪਤਾ ਲੱਗਾ ਕਿ ਦੋ ਸਿੱਖ ਜੇਲ੍ਹ ਵਿੱਚੋਂ ਫਰਾਰ ਹੋ ਗਏ ਨੇ, ਉਸ ਸਮੇਂ ਉਹਨੇ ਗੁਰੂ ਸਾਹਿਬ ਨੂੰ ਤਾਂ ਉਹਨੇ ਲੋਹੇ ਦੇ ਪਿੰਜਰੇ ਵਿੱਚ ਪਾਇਆ।